ਵਾਹਿਗੁਰੂ ਭਾਈ ਵਾਹਿਗੁਰੂ, ਬਚੋ ਭਾਈ ਇਹਨਾਂ ਚੋਰਾਂ ਤੋਂ। ਦੇਖੋ ਭਾਈ, ਕੁਰਾਲੀ ਦੇ ਲਾਗੇ ਪਿੰਡ ਦੀ ਵੀਡੀਓ ਹੈ, ਕਿੱਦਾਂ ਮਾਤਾ ਦੀਆਂ ਵਾਲੀਆਂ ਖੋਹ ਲੀਆਂ। ਵਾਹਿਗੁਰੂ ਭਾਈ ਵਾਹਿਗੁਰੂ।
ਜਿਹੜੀਆਂ ਇਹਦੇ ਹੀ ਪੱਟ ਪਰ ਰੱਖ ਕੇ ਦਿਖਾਈਆਂ। ਆਹ ਬਾਲੀਆਂ ਕੱਢ ਕੇ ਗਿਆ ਤਾ ਇਹ, ਇਹਦੇ ਕੋਲ ਤੇ ਫੜੀਆਂ ਇਹ। ਆਹ ਦੇਖੋ, ਬਜ਼ੁਰਗ ਮਾਤਾ ਦੇ ਕੰਨਾਂ ਚੋਂ ਜਿਹੜੀਆਂ ਕੱਢੀਆਂ ਇਹ, ਆਹ ਹੈ ਬਾਲੀਆਂ। ਆਹ ਲਓ, ਆਹ ਮਾਤਾ ਬੈਠੀ ਹੈ, ਬਜ਼ੁਰਗ ਹੈ, ਤੁਰ ਨਹੀਂ ਸਕਦੀ, ਕੁਛ ਨਹੀਂ। ਪਿੰਡ ਦੇ ਵਿੱਚ ਆ ਕੇ ਸਰਪੰਚ ਦਾ ਘਰ ਪੁੱਛਦੇ ਹੋਏ, ਪੁੱਛਣ ਤੋਂ ਬਾਅਦ ਬਾਲੀਆਂ ਕੱਢ ਕੇ ਭੱਜ ਗਿਆ।
ਕੋਈ ਗੱਲ ਹੀ ਨਹੀਂ ਕਰੀ ਹੋਰ, ਮੈਂ ਤਾਂ ਹੱਥ ਕਰਦੀ ਓ ਰਹਿ ਗਈ ਉੱਧਰ।
ਆਹ ਦੇਖੋ, ਮਾਤਾ ਦੇ ਬਿਆਨ ਸੁਣ ਲਓ ਜੀ।
ਹਾਂ।
ਕਿਆ ਹੋਇਆ ਜੀ?
ਆ ਕੇ ਇੱਧਰੋਂ ਮੈਨੂੰ ਕਹਿੰਦਾ, ਬੇਬੇ, ਕਹਿੰਦਾ ਇੱਥੇ ਸਰਪੰਚ ਦਾ ਘਰ ਕਿੱਧਰ ਹੈ?
ਹਾਂ।
ਉਹ ਮੈਂ ਉਹ ਗੁਰਦੁਆਰੇ ਕੰਨੀ ਹੱਥ ਕਰਤਾ, ਮੈਂ ਕਿਹਾ ਕਿ ਉਹ ਗੁਰਦੁਆਰਾ ਦਿਖਦਾ ਹੈ, ਬਈ ਗੁਰਦੁਆਰੇ ਤੇ ਅੱਗੇ ਉੱਧਰ ਘਰ ਨੂੰ ਜਾਊਗੀ, ਮੈਂ ਕਿਹਾ ਉੱਥੇ ਦੁਕਾਨ ਆਊਗੀ। ਕਹਿੰਦਾ ਕਰਿਆਨੇ ਦੀ ਪੁੱਛ ਲਾ, ਮੂੰਹ ਪਰ ਬੈਠਾ ਵੀ ਨਹੀਂ ਕਿਹਾ ਇਹਨੇ।
ਆਹ ਦੇਖ ਲਓ, ਇਦਾਂ ਦੇ ਹਾਲ ਇਹਨਾਂ ਦੇ।
ਜਦੇ ਚੁਟਕੀ ਮਾਰ ਕੇ ਉਹ ਗਿਆ।
ਔਰ ਹੁਣ
ਕੁਦਰਤੀ ਮੁੰਡਾ ਮੇਰਾ।
ਆ ਜੱਗੂ। ਆ ਜਾ ਵੀਰ, ਆ ਜਾ ਲੈ। ਆਹ ਲਓ ਜੀ, ਦੇਖੋ, ਆਹ ਬੰਦੇ ਦੀ ਸ਼ਕਲ ਦੇਖੋ। ਇਹ ਚਤਾਮਲੀ ਪਿੰਡ ਦੇ ਵਿੱਚ ਬਜ਼ੁਰਗ ਮਾਤਾ ਨੂੰ ਮੰਜੇ ਪਰ ਪਈ ਦੇ ਕੋਲ ਉਹਦੀਆਂ ਬਾਲੀਆਂ ਖੋਲ੍ਹ ਕੇ ਭੱਜਣ ਲੱਗੇ ਤਾਂ ਬ੍ਰਾਂਡਡ ਕੱਪੜੇ ਪਾਏ ਹੋਏ ਆ ਵਧੀਆ। ਹੁਣ ਇਹ ਕਹਿੰਦਾ ਮੇਰੀ ਕੁੜੀ ਬਿਮਾਰ ਹੈ, ਮੇਰਾ ਫਲਾਣਾ ਬਿਮਾਰ ਹੈ। ਕੱਲ੍ਹ ਇਹ ਕਹਿੰਦਾ ਮੈਂ ਜੇਲ੍ਹ ਚੋਂ ਛੁੱਟਿਆ ਰੋਪੜ ਤੇ, ਜ਼ਮਾਨਤ ਹੋਈ ਇਹਦੀ। ਆਹ ਸ਼ਕਲ ਦੇਖੋ ਇਹਦੀ, ਆ ਚੋਰ ਹੈ ਇਹ ਸਿਰੇ ਦਾ। ਆ ਬਜ਼ੁਰਗ ਮਾਤਾ ਬੈਠੀ ਆ, ਦੇਖੋ ਇਹਦੀ ਬਾਲੀ ਕੱਢ ਲਈ ਕੰਨਾਂ ਵਿੱਚੋਂ। ਪਿੰਡ ਚਤਾਮਲੀ ਦੇ ਵਿੱਚ ਫੜਿਆ ਹੋਇਆ ਹੁਣ ਇਹ। ਤੇ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ, ਚੋਰੀਆਂ ਕਰਦੇ ਆ, ਬ੍ਰਾਂਡਡ ਕੱਪੜੇ ਪਾਏ ਵੇ, ਫਿਰ ਝੂਠ ਬੋਲਦਾ ਉੱਪਰ ਤੇ। ਹਲੇ ਅਸਲੀਅਤ ਨਹੀਂ ਦੱਸਦਾ ਇਹ ਪਿੰਡ ਵੀ ਮੇਰਾ ਪਿੰਡ ਕਿਹੜਾ ਅਸਲੀ। ਮੂੰਹ ਦੇਖੋ ਇਹਦਾ ਸਵਾਰ ਕੇ।
ਤਿੰਨ ਚਾਰ ਕੇਸ ਆ ਚੋਰੀ ਦੇ ਹੋਏ।
ਤਿੰਨ ਚਾਰ ਕੇਸ ਪਹਿਲਾਂ ਚੋਰੀ ਦੇ ਹੋਏ ਵੇ ਇਹਦੇ ਪਰ।
ਤਿੰਨ ਪਰਚੇ ਚੋਰੀ ਦੇ ਹੋ ਰਹੇ ਆ, 15 ਦਿਨ ਹੋਏ।
ਲੱਤਾਂ ਨੂੰ ਬੰਨੋ, ਲੱਤਾਂ, ਲੱਤਾਂ ਨੂੰ ਬੰਨੋ।
ਇੰਨੇ ਜਣੇ ਭਾਜੂਗਾ।
ਆਹ ਦੇਖੋ, ਸ਼ਕਲ ਦੇਖੋ ਇਹਦੀ।
ਪੁਲਿਸ ਵੀ ਖਾਣੇ ਵਾਲੀ ਆ, ਛੱਡ ਦਿੰਦੇ ਇਹਨਾਂ ਨੂੰ।
ਉਹਨੂੰ ਤਾਂ ਨਹੀਂ ਹਿੱਸਾ ਲੈ ਕੇ।
ਹਾਂ।
ਉਸੇ ਗਲੀ ਦਾ ਹੀ ਆ ਕਿ ਇਹ ਵੀ ਚੋਰੀ ਦਾ ਹੀ ਆ ਕਿਸੇ ਦਾ। ਕੋਈ ਸਾਲੇ ਦੀ ਸਵੀਗੀ ਵਾਲਾ ਵੀ ਨੰਬਰ ਨਹੀਂ ਲੱਗਦਾ ਮੈਨੂੰ ਤਾਂ।